ਸਾਬਕਾ ਵਿਧਾਇਕ ਸੁਰਜੀਤ ਸਿੰਘ ਢੀਮਾਨ ਦੀ ਧਰਮ ਪਤਨੀ ਬਲਵੀਰ ਕੌਰ ਢੀਮਾਨ ਦਾ ਦੇਹਾਂਤ ਹੋ ਗਿਆ ਜਿਨ੍ਹਾਂ ਦਾ ਅੱਜ ਅੰਤਿਮ ਸੰਸਕਾਰ ਡੀੜਬਾ ਵਿੱਚ ਕੀਤਾ ਗਿਆ ਜ਼ਿਕਰਯੋਗ ਹੈ ਕਿ ਬਲਵੀਰ ਕੌਰ ਢੀਮਾਨ ਪਿਛਲੇ ਲੰਮੇ ਸਮੇਂ ਤੋਂ ਬਿਮਾਰੀ ਨਾਲ ਜੂਝ ਰਹੀ ਸੀ ਬਲਵੀਰ ਕੌਰ ਢੀਮਾਨ ਦੀ ਅੰਤਿਮ ਯਾਤਰਾ ਦੇ ਵਿੱਚ ਹਜ਼ਾਰਾਂ ਹੀ ਲੋਕਾਂ ਨੇ ਸ਼ਿਰਕਤ ਕੀਤੀ ਸਾਬਕਾ ਕਾਂਗਰਸੀ ਮੰਤਰੀ ਨਵਜੋਤ ਸਿੰਘ ਸਿੱਧੂ ਵੀ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਇਸ ਤੋਂ ਇਲਾਵਾ ਡੀੜਬਾ ਸ਼ਹਿਰ ਦੇ ਸਿਆਸੀ ਤੇ ਸਮਾਜਿਕ ਲੋਕ ਵੀ ਪਰਿਵਾਰ ਦੀ ਇਸ ਦੁੱਖ ਦੀ ਘੜੀ ਵਿੱਚ ਹਾਜ਼ਰ ਹੋਏ ਅੰਤਿਮ ਸੰਸਕਾਰ ਮੌਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਓਐਸਡੀ ਤਪਿੰਦਰ ਸਿੰਘ ਸੋਹੀ ਸਾਬਕਾ ਵਿਧਾਇਕ ਨਾਜਰ ਸਿੰਘ ਮਾਨਸ਼ਾਹੀਆ ਸੀਨੀਅਰ ਪੁਲਿਸ ਅਧਿਕਾਰੀ ਕ੍ਰਿਸ਼ਨ ਕੁਮਾਰ ਪਾਂਥੇ ਡੀਐਸਪੀ ਦਿੜਬਾ ਪ੍ਰਿਥਵੀ ਸਿੰਘ ਚਾਹਲ ਪਾਜਪਾ ਆਗੂ ਕੁਲਪੂਸ਼ਨ ਗੋਇਲ ਐਮਬੀਡੀ ਗਰੁੱਪ ਦੇ ਐਮਡੀ ਪੰਕਜ ਬਾਂਸਲ ਸਾਹਿਤ ਅਤੇ ਸੱਭਿਆਚਾਰ ਮੰਚ ਦਿੜਬਾ ਦੇ ਪ੍ਰਧਾਨ ਗੁਰਮੀਤ ਸਿੰਘ ਖੇਤਲਾ ਆਰਤੀ ਐਸੋਸੀਏਸ਼ਨ ਦੇ ਪ੍ਰਧਾਨ ਦਰਸ਼ਨ ਸਿੰਘ ਕੁਮਾਨ ਟਰੱਕ ਏਕਤਾ ਦੇ ਸੂਬਾ ਪ੍ਰਧਾਨ ਅਜੇ ਸਿੰਘਲਾ ਗਰੀਆਨਾ ਐਸੋਸੀਏਸ਼ਨ ਦੇ ਪ੍ਰਧਾਨ ਧਰਮਪਾਲ ਗਰਗਤ ਤੇ ਪਿੰਡਾਂ ਦੇ ਸਰਪੰਚ ਤੇ ਪਤਵੰਤੇ ਸੱਜਣ ਬਲਵੀਰ ਕੌਰ ਧਮਾਨ ਨੂੰ ਸ਼ਰਧਾਂਜਲੀ ਦੇਣ ਪਹੁੰਚੇ ਅੱਜ ਦਾ ਦਿਹਾੜਾ ਬਹੁਤ ਹੀ ਦੁਖਦਈ ਘੜੀ ਅੱਜ ਜਿਹੜੀ ਧਮਾਨ ਪਰਿਵਾਰ ਦੇ ਉੱਪਰ ਬੀਤੀ ਆ ਸਾਡੇ ਭੈਣ ਜੀ ਬਲਵੀਰ ਕੌਰ ਧਰਮ ਪਤਨੀ ਸਾਬਕਾ ਐਮਐਲਏ ਧਮਾਨ ਸਾਹਿਬ ਸ੍ਰੀ ਧਮਾਨ ਜੀ ਦੇ ਵੈਫ ਕੁਝ ਟਾਈਮ ਤੋਂ ਉਹ ਬਿਮਾਰ ਜਲਦੇ ਸੀਗੇ ਜਿਨ੍ਹਾਂ ਦੀ ਅੱਜ ਅਸੀਂ ਅੰਤਮ ਸੰਸਕਾਰ ਦੇ ਵਿੱਚ ਅੰਤ ਯਾਤਰਾ ਦੇ ਵਿੱਚ ਪਹੁੰਚਾਂਗੇ ਸ਼ਾਮਿਲ ਹੋ ਹੈ ਨਾਲ ਅਸੀਂ ਧਮਾਨ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਦੁੱਖ ਦੀ ਘੜੀ ਦੇ ਵਿੱਚ ਮੰਤਰੀ ਸਾਹਿਬ ਨੇ ਆਉਣਾ ਸੀ ਅੱਜ ਉਹ ਕੁਝ ਜਾਮਾ ਕਰ ਦਿੱਲੀ ਚੱਲੇ ਗਿਆ ਜਿ ਸ਼ੋਧਿਆ ਦੀ ਜਮਾਨਤ ਹੋਈ ਹੈ ਉਹਦੇ ਇਸਨਾ ਦਿੱਲੀ ਜਾਣਾ ਪੈਗਾ ਉਹਨਾਂ ਨੂੰ ਤੇ ਉਹ ਵੀ ਆਉਣਗੇ ਕੱਲ੍ਹ ਜਾ ਪਰਸ ਨੂੰ ਘਰੇ ਆ ਕੇ ਬੈਠਣਾ ਅਸੀਂ ਧਮਾਨ ਪਰਿਵਾਰ ਦੇ ਨਾਲ ਬਹੁਤ ਲੰਮੇ ਟਾਈਮ ਤੋਂ ਵਰਤਦੇ ਹਾਂ ਘਰ ਵਾਂਗੂ ਵਰਤਦੇ ਹਾਂ ਪਰਿਵਾਰ ਵਾਲਾ ਕੰਮ ਹੈ ਸਾਡਾ ਇਹਨਾਂ ਨਾਲ ਅਸੀਂ ਦੁੱਖ ਦੀ ਘੜੀ ਦੇ ਨਾਲ ਖੜੇ ਹਾਂ ਜਿਸ ਦਾ ਸਾਰੇ ਇੱਕ ਵਿਅਕਤੀ ਹਰ ਭਾਰਤ ਦਾ ਨੁਮਾਇੰਦਾ ਜਿਹੜਾ ਇੱਥੇ ਪਹੁੰਚਿਆ ਹੈ ਜੀ ਪਰਿਵਾਰ ਦੇ ਨਾਲ ਸਾਂਝਾ ਕਰ ਰਿਹਾ ਹੈ ਕਿਸ ਤਰ੍ਹਾਂ ਦੀ ਸ਼ਬੀ ਦੇਖ ਦੋ ਇਹ ਦੇਖੋ ਨਾ ਇਹ ਤਾਂ ਕਿਸੇ ਕਹਿਣ ਦੀ ਲੋੜ ਨਹੀਂ ਤੁਹਾਨੂੰ ਸਾਹਿਬ ਦੀ ਸ਼ਬੀ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜੀ ਹੈ ਕਿ ਸਾਫ ਸੁਥਰੀ ਸ਼ਬੀ ਹੈ ਇਹਨਾਂ ਦੇ ਵਿੱਚ ਇਹਨਾਂ ਨੂੰ ਕੋਈ ਕਿਸੇ ਪਾਰਟੀ ਦਾ ਨਹੀਂ ਹੈਗਾ ਸਾਰੇ ਪਾਰਟੀ ਦੇ ਨੁਮਾਇੰਦੇ ਇਹਨਾਂ ਦੇ ਪਰਿਵਾਰ ਵਾਂਗ ਬਣ ਕੇ ਪਰਿਵਾਰ ਦੇ ਮੈਂਬਰ ਵਾਂਗ ਪਹੁੰਚ ਰਹੇ ਨੇ ਭਾਈ ਜੀ ਕਿੰਨੀ ਉਮਰ ਸੀ ਕਿ ਇਸ ਤਰ੍ਹਾਂ ਦੇ ਨੇਚਰ ਸੀਗੀ ਮਾਤਾ ਜੀ ਦੀ ਔਰ ਬਹੁਤ ਵੱਡਾ ਪਰਿਵਾਰ ਜਿਹੜਾ ਹੈਗਾ ਮਾਤਾ ਜੀ ਨੇ ਤੁਹਾਨੂੰ ਬ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸਰਜੀਤ ਸਿੰਘ ਜੀ ਧਮਾਨ ਸਾਹਿਬ ਦੇ ਪਤਨੀ ਬੀਬੀ ਬਲਬੀਰ ਕੌਰ ਜੀ ਜੋ ਅਕਾਲ ਚਲਾਣਾ ਕਰ ਗਏ ਸੀਗੇ ਧਮਾਨ ਪਰਿਵਾਰ ਤੋਂ ਜੇਕਰ ਕਹਿ ਲਈਏ ਵੀ ਧਮਾਨ ਪਰਿਵਾਰ ਦੇ ਸਾਰੇ ਪਰਿਵਾਰ ਤੋਂ ਜ਼ਿਆਦਾ ਜਿਹੜੀ ਬੀਬੀ ਬਲਬੀਰ ਕੌਰ ਸੀ ਉਹ ਬਹੁਤ ਜ਼ਿਆਦਾ ਨਰਮ ਸੁਭਾਅ ਦੇ ਸੀਗੇ ਜਿਨ੍ਹਾਂ ਨੇ ਕਿ ਸਾਰੇ ਆਪਣੇ ਬੇਟੇ ਦੋਨੇ ਬੇਟੇ ਬੇਟੀ ਤੇ ਸਾਰਾ ਪਰਿਵਾਰ ਪੋਤੇ ਪੋਤੀਆਂ ਸਭ ਦਾ ਪਾਲਣ ਪੋਸ਼ਣ ਬਹੁਤ ਸੱਚਜੇ ਢੰਗ ਦੇ ਨਾਲ ਕੀਤਾ ਸੀਗਾ ਤੇ ਅੱਜ ਸਾਡੇ ਦਰਵੇ ਹਲਕੇ ਦੇ ਵਿੱਚ ਬਹੁਤ ਵੱਡੀ ਸੋਗ ਦੀ ਲਹਿਰ ਹੈ ਤੇ ਉਹ ਜਿਹੜੇ ਮਾਤਾ ਜੀ ਸੀ ਇਹ ਉਹਨਾਂ ਦਾ ਜਿਹੜਾ ਸੁਭਾਅ ਸੀਗਾ ਉਹ ਮੈਨੂੰ ਲੱਗਦਾ ਸ਼ਾਇਦ ਹੀ ਕਿਸੇ ਦਾ ਇੰਨਾ ਨਰਮ ਹੱਸਣ ਵਾਲਾ ਸੁਭਾਅ ਹੋਵੇ ਤੇ ਉਹਨਾਂ ਦੇ ਜਾਣ ਨਾਲ ਜਿਹੜਾ ਪਰਿਵਾਰ ਦੇ ਵਿੱਚ ਘਾਟਾ ਪਿਆ ਉਹ ਬਹੁਤ ਵੱਡਾ ਹੈ ਉਹਨਾਂ ਦੀ ਫੁੱਲਾਂ ਦੀ ਰਸਮ ਤੋਂ ਵੀ ਰਸਮ ਕਿਸ ਤਰ੍ਹਾਂ ਜਿਹੜੀ ਕੀਤੀ ਜਾ ਰਹੀ ਹੈ ਕਿਸ ਤਰ੍ਹਾਂ ਉਹਨਾਂ ਦੇ ਫੁੱਲਾਂ ਦੀ ਰਸਮ ਪਰਸੋਂ ਨੂੰ ਐਤਵਾਰ ਨੂੰ ਤਕਰੀਬਨ 8:30 ਵਜੇ ਦੀ ਫੁੱਲਾਂ ਦੀ ਰਸਮ ਹੈ ਉਸ ਤੋਂ ਅਗਲੇ ਦਿਨ ਭੋਗ ਦਾ ਪ੍ਰੋਗਰਾਮ ਹੈ ਜਿਹੜਾ ਉਹ ਸ਼ਾਇਦ ਪਰਿਵਾਰ ਦੇ ਵਿੱਚ ਲਿਖਿਆ ਜਾਵੇਗਾ ਸ਼ਾਇਦ ਦਾਣਾ ਮੰਡੀ ਦੇ ਵਿੱਚ ਰੱਖਿਆ ਜਾਊਗਾ। ਕਿਸ ਤਰ੍ਹਾਂ ਦੇਖਦੇ ਜਿਵੇਂ ਦੂਰੋਂ ਨੇੜੋਂ ਜਿਹੜਾ ਹੈਗਾ ਸਾਰੇ ਪਹੁੰਚੇ ਔਰ ਪਰਿਵਾਰ ਦੇ ਨਾਲ ਜਿਹੜਾ ਦੁੱਖ ਸਾਂਝਾ ਕੀਤਾ ਇਸ ਬਿਲਕੁਲ ਕਿਉਂਕਿ ਧਮਾਨ ਸਾਹਿਬ ਇੱਕ ਉਹ ਇਨਸਾਨ ਨੇ ਜੋ ਕੋਈ ਹਰ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਜਦੋਂ ਧਮਾਨ ਸਾਹਿਬ ਨੂੰ ਪਤਾ ਲੱਗ ਜੇ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਸ਼੍ਰੀ ਕੋ ਹੁੰਦ ਨੇ ਉਸੇ ਤਹਿਤ ਧਮਾਨ ਸਾਹਿਬ ਦੇ ਨਾਲ ਅੱਜ ਮੋਢੇ ਨਾਲ ਮੋਢਾ ਲਾ ਕੇ ਪੂਰਾ ਅਮਰਗੜ ਹਲਕਾ ਸੁਨਾਮ ਹਲਕਾ ਦਿਲਬੇ ਹਲਕੇ ਦੇ ਲੋਕ ਨੇ ਜੋ ਅਚੇਚੇ ਤੌਰ ਤੇ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ ਜਿਸ ਸਮੇਂ ਇਹ ਰਹਿਗਾ ਅੰਤਿਮ ਯਾਤਰਾ ਜਿਹੜੀ ਜਾਰੀ ਸੀਗੀ ਕਿੰਨਾ ਕੁ ਸਮਾਂ ਜਿਹੜਾ ਹੈਗਾ ਯਾਤਰਾ ਨੂੰ ਪਹੁੰਚਣ ਤੱਕ ਸੰਭਵਾਨਤਾ ਤੱਕ ਲੱਗਿਆ ਤੁਸੀਂ ਦੇਖ ਬੜਾ ਲੰਮਾ ਤੁਸੀਂ ਦੇਖੀਏ ਵੀ ਜੀ ਕਿਉਂਕਿ ਥੋੜਾ ਜਿਆਦਾ ਦੂਰ ਵੀ ਸੀਗਾ ਤਾਂ ਰਸਤੇ ਦੇ ਵਿੱਚ ਰਸ ਸੀਗਾ ਜੋ ਸ਼ਹਿਰ ਦੇ ਵਿੱਚ ਜਾਮ ਲੱਗ ਗਿਆ ਸੀਗਾ ਤੇ ਕਿਉਂਕਿ ਧਮਾਨ ਸਾਹਿਬ ਨੂੰ ਪਿਆਰ ਕਰਨ ਵਾਲੇ ਲੋਕ ਨੇ ਜੋ ਕਿਉਂਕਿ ਸਾਰਿਆਂ ਨੇ ਅੱਜ ਇੱਥੇ ਦੁੱਖ ਦੀ ਘੜੀ ਦੇ ਵਿੱਚ ਸ਼੍ਰੀ ਕੋ ਹੋਣਾ ਸੀ ਤਾਂ ਕਰਕੇ ਰਸਤਾ ਹੋ ਹੀ ਜਾਂਦਾ ਜੀ ਅੰਦਰ ਕਿਸ ਤਰ੍ਹਾਂ ਦੇਖਦੇ ਹੋ ਨੀਸ਼ੀ ਧਮਾਨ ਜਿਹੜੇ ਆਗੇ ਨੇ ਕਿ ਆਪਣੀ ਸਵਾਰਥ ਦੀ ਪੂੰਜੀ ਕਰਕੇ ਜਿਹੜਾ ਹੈਗਾ ਪ੍ਰਭੂ ਚਰਨਾਂ ਵਿੱਚ ਜਾਵਰਾਜ ਨੇ ਉਹਨਾਂ ਨੂੰ ਪਿਆਰ ਕਰਨ ਵਾਲੇ ਜਿਹੜੇ ਅੱਜ ਅੰਤਿਮ ਯਾਤਰਾ ਦੇ ਵਿੱਚ ਪਹੁੰਚੇ ਸ਼ਾਮਲ ਹੋਏ ਔਰ ਸਿਆਸੀ ਲੀਡਰ ਵੀ ਪਹੁੰਚੇ ਕਿਸ ਤਰ੍ਹਾਂ ਦੇਖਦੇ ਹੋ ਦੇਖੋ ਜੋ ਉਹਨਾਂ ਦਾ ਪਿਆਰ ਹੈ ਉਹ ਤਾਂ ਜਦੋਂ ਅੰਤ ਸਨਸਕਾਰ ਦੀ ਯਾਤਰਾ ਚੱਲ ਰਹੀ ਸੀ ਉਹਦੇ ਦਰਮਿਆਨ ਤੁਸੀਂ ਦੇਖੀ ਹੋਣਾ ਕਿਉਂਕਿ ਇਹ ਪਿਆਰ ਜਿਹੜਾ ਹੈਗਾ ਸੀ ਇਹਨਾਂ ਦੇ ਮਿੱਠ ਬੋਲੇ ਸੁਭਾਅ ਨੂੰ ਪਿਆਰ ਨੂੰ ਤੇ ਧਮਾਨ ਸਾਹਿਬ ਦੀਆਂ ਕੀਤੀਆਂ ਹੋਣ ਜਾਂ ਸੇਵਾਵਾਂ ਦੇ ਸਦਕਾ ਅੱਜ ਜਿੰਨੇ ਵੀ ਸਾਡੇ ਸਿਆਸੀ ਲੀਡਰ ਨੇ ਬਹੁਤ ਸਾਰੀਆਂ ਸਿਆਸੀ ਪਾਰਟੀ ਦੇ ਲੀਡਰ ਇੱਕ ਆਪ ਦੇ ਪਾਰਟੀਆਂ ਤੋਂ ਉਪਰ ਉੱਠ ਕੇ ਇਸ ਦਾ ਸੰਸਕਾਰ ਦੀ ਅੰਤਿਮ ਯਾਤਰਾ ਦੇ ਵਿੱਚ ਸ਼ਾਮਲ ਹੋਏ ਨੇ ਤੇ ਰਹੀ ਜਿਹੜੀ ਵੀ ਮੰਡੀ ਦੀ ਗੱਲ ਚਾਹੇ ਉਹ ਹਲਕਾ ਅਮਰਗੜ ਹੋਵੇ ਚਾਹੇ ਹਲਕਾ ਤਨਾਮ ਹੋਵੇ ਚਾਹੇ ਹਲਕਾ ਡਿੜਵਾ ਹੋਵੇ ਉਹਨਾਂ ਦੇ ਬਹੁਤ ਸਾਰੇ ਲੀਡਰ ਉਹਨਾਂ ਦੇ ਬਹੁਤ ਸਾਰੇ ਵਰਕਰ ਉਹਨਾਂ ਦੇ ਬਹੁਤ ਸਾਰੇ ਸਨੇਹ ਕਰਨ ਵਾਲੇ ਪਿਆਰ ਕਰਨ ਵਾਲੇ ਅੱਜ ਬਹੁਤ ਹੁੰਮਾ ਮਾ ਕੇ ਇਸ ਯਾਤਰਾ ਦੇ ਵਿੱਚ ਪਹੁੰਚੇ ਨੇ ਬਾਕੀ ਜਿਹੜੇ ਸਾਡੇ ਧਮਾਨ ਸਾਹਿਬ ਨੇ ਉਹਨਾਂ ਦੇ ਬਾਰੇ ਦਾ ਦੱਸਣ ਦੀ ਕੋਈ ਲੋੜ ਨਹੀਂ ਵੀ ਉਹਨਾਂ ਦਾ ਸੁਆਜ ਆ ਉਹਨਾਂ ਦੇ ਪਰਿਵਾਰਕ ਫੈਮਿਲੀ ਬਾਰੇ ਤਾਂ ਚੰਦ ਨੂੰ ਐਵੇਂ ਸੁਰਗਿਦ ਨੂੰ ਚਿੱਦੀ ਵਾ ਦਿਖਾਉਣ ਵਾੜੇ ਆ ਅੱਜ ਵਿਸ਼ੇਸ਼ ਤੌਰ ਤੇ ਸੋਕਾ ਨਵਜੋਤ ਸਿੰਘ ਸਿੱਧੂ ਜੀ ਪਤਾ ਲੱਗੇ ਸੀ ਬਾਹਰ ਨੇ ਅੱਜ ਉਹ ਦਾਸ ਸੰਸਕਾਰ ਦੇ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤੋਂ ਇਹਨੂੰ ਅੱਜ ਜਿਹੜਾ ਹੈਗਾ ਕਿ ਵੀ ਯਾਤਰਾ ਦੇ ਵਿੱਚ ਸ਼ਾਮਲ ਹੋਏ ਸਾਰੇ ਅੱਜ ਤਿੰਨ ਹਲਕਿਆਂ ਦੇ ਵਿੱਚ ਬਹੁਤ ਸ਼ੋਗ ਮਨਾਇਆ ਜਾ ਰਿਹਾ ਹੈ ਸਰਦਾਰ ਸਰਜੀਤ ਸਿੰਘ ਢੀਮਾਨ ਸਾਹਿਬ ਐਮ ਐਲ ਏ ਸਾਹਿਬ ਜਿਨ੍ਹਾਂ ਦਾ ਬਹੁਤ ਪੰਜਾਬ ਦੇ ਵਿੱਚ ਬਹੁਤ ਨੌਂਚ ਹੈ ਅੱਜ ਉਹਨਾਂ ਦੀ ਧਰਮ ਪਤਨੀ ਸਾਡੀ ਕਹਿ ਲਿਓ ਮਮੀ ਲਾਦੇ ਸੀ ਬਹੁਤ ਸਤਿਕਾਰ ਕਰਦੇ ਸੀ ਸਾਡੇ ਸਤਿਕਾਰਯੋਗ ਮਾਤਾ ਜੀ ਤੇ ਤੇ ਸਾਡੇ ਤਿੰਨ ਹਲਕਿਆਂ ਦੇ ਵਿੱਚ ਬਹੁਤ ਵੱਡਾ ਅਫਸੋਸ ਦੀ ਗੱਲ ਹੈ ਬਸ ਤਾਂ ਸਾਰੇ ਪੰਜਾਬ ਦੇ ਵਿੱਚ ਅਫਸੋਸ ਅੱਜ ਕਿਉਂਕਿ ਸਾਡੇ ਐਮ ਐਲ ਏ ਸਾਹਿਬ ਪੂਰੇ 9 ਦੇ ਕੱਦ ਦੇ ਐਮ ਐਲ ਏ ਸਾਹਿਬ ਤੇ ਉਹਨਾਂ ਦੀ ਪੂਰੀ 9 4 10 ਸੀ ਪੰਜਾਬ ਦੇ ਵਿੱਚ ਅੱਜ ਨਜੋ ਸਿੱਧੂ ਜੀ ਪਹੁੰਚੇ ਤੇ ਕੰਬੋ ਸਾਹਿਬ ਵੀ ਬਹੁਤ ਜਿਹੜੇ ਕਾਫੀ ਲੀਡਰ ਸਾਹਿਬਾਨ ਅੱਜ ਜਿਹੜੇ ਆਏ ਹੋਰੇ ਲੀਡਰ ਸਾਹਿਬਾਨ